ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ। ਮਤਲਬ ਸਾਰਾ ਕੁਛ ਹੀ ਕੱਚਾ ਘਰ ਹੀ, ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੁਛ ਕੱਢ ਹੀ ਸਕੇ ਆ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕੇ ਕਿ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਆ। ਮੇਰਾ ਹੁਣ ਭਾਜੀ, ਇੱਥੇ ਨਾ 9-9 ਫੁੱਟ ਪਾਣੀ ਸੀ। ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇਸ ਲਈ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ ਦੁਕਾਨਾਂ ਦੇ ਬੱਚੇ। ਗੁਜ਼ਾਰਾ ਫਿਰ ਕਿਸ਼ਤੀਆਂ ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ। ਭਾਜੀ, ਦਿਹਾੜੀ ਲਾਉਂਦੇ ਤੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ। ਹੁਣ ਭਾਜੀ ਏਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਤੇ ਸਾਡੀ। ਹੁਣ ਭਾਜੀ ਮਕਾਨ ਏਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ 7 ਸਾਲ ਦਾ ਸੀ ਤੇ ਉਹ। ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ। ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਕਹਿੰਦੇ ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਦੇ ਪਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ?
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਤੇ ਮੈਂ ਤੇ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ, ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੁਣ
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੁਖੀ ਲੋਕ ਨੇ, ਠੰਡੇ ਹੁੰਦੇ ਲੋਕ ਨੇ, ਸੌਂ ਵੀ ਗਿਆ ਮਕਾਨ ਵੀ ਗਿਆ।
ਹਾਂਜੀ। ਹਾਂਜੀ ਭਾਜੀ, ਏਦਾਂ ਹੀ ਆ, ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ। ਮੇਰਾ 95924 19264।
ਪ੍ਰਕਾਸ਼।
ਕੀ ਕੰਮ ਕਰਦੇ ਹੋ?
ਦਿਹਾੜੀ ਟੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ?
ਬਹੁਤ ਮਾੜੇ ਸੀ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਛੋਟੇ ਛੋਟੇ ਬੱਚੇ ਕਿੱਦਾਂ ਨਿਕਲੇ?
ਕਿੰਨਾ ਕਿੰਨਾ ਪਾਣੀ ਸੀ ਇੱਥੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ 'ਚੋਂ ਗਏ ਆ ਥੈਲੀ 'ਚ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ 'ਤੇ, ਉਹ ਥੋੜ੍ਹਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ। ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਮਕਾਨ ਵੀ ਢੱਕ ਗਿਆ ਤੁਹਾਡਾ?
ਮਕਾਨ ਵੀ ਗਿਆ ਭਾਜੀ, ਕੰਮ ਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਛ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ?
ਆਹੋ, ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਪੂਰੀ ਗੋਭੀ ਵੀ ਗਈ?
ਹਾਂਜੀ, ਸਾਰਾ ਕੁਛ ਗਿਆ ਜੀ।
ਬੜਾ ਔਖਾ ਹੋ ਗਿਆ।
ਬਹੁਤ ਜ਼ਿਆਦਾ ਭਾਜੀ।
ਹਾਂਜੀ।
ਖਾਲੀ ਹੋ ਗਿਆ।
ਹਾਂਜੀ।
ਲੈ।
ਨਹੀਂ, ਉੱਥੇ ਕਿੱਥੇ? ਹੁਣ ਮੇਰੀ ਵਾਰੀ।